ਪਿਛਲੇ ਦਿਨੀ ਅੰਮ੍ਰਿਤਸਰ ਦੇ ਮਜੀਠਾ ਰੋਡ ਤੇ ਸਥਿਤ ਭਗਵਾਨ ਵਾਲਮੀਕੀ ਵੀਰ ਸੇਨਾ Punjab ਦੇ ਸੂਬਾ ਪ੍ਰਧਾਨ ਲੱਕੀ ਵੈਦ ਦੇ ਘਰ ਦੇ ਉੱਤੇ ਹੋਏ ਹਮਲੇ ਦੇ ਵਿਰੋਧ ਅਤੇ ਸਮਾਜ ਨੂੰ ਆ ਰਹੀਆਂ ਮੁਸ਼ਕਲਾਂ ਨੂੰ ਲੈ ਕੇ ਵਾਲਮੀਕੀ ਆਗੂਆਂ ਦਾ ਇੱਕ ਵਫਦ ਡੀਸੀਪੀ ਅੰਮ੍ਰਿਤਸਰ ਪਰਮਿੰਦਰ ਸਿੰਘ ਪੰਡਾਲ ਨੂੰ ਮੰਗ ਪੱਤਰ ਦੇਣ ਪਹੁੰਚਿਆ ਸੀ। ਜਾਣਕਾਰੀ ਦਿੰਦੇ ਹੋਏ ਭਗਵਾਨ ਵਾਲਮੀਕੀ ਵੀਰ ਸੇਨਾ Punjab ਦੇ ਸੂਬਾ ਪ੍ਰਧਾਨ ਲੱਕੀ ਵੈਦ ਨੇ ਦੱਸਿਆ ਕਿ ਕੁਝ ਦਿਨ ਪਹਿਲਾਂ ਪੁਰਾਣੀ ਰੰਜਿਸ਼ ਦੇ ਚੱਲਦੇ ਕੁਝ ਲੋਕਾਂ ਦੇ ਵੱਲੋਂ ਆਪਣੇ ਸਾਥੀਆਂ ਸਮੇਤ ਉਹਨਾਂ ਦੇ ਘਰ ਦੇ ਉੱਤੇ ਹਮਲਾ ਕੀਤਾ ਗਿਆ ਸੀ, ਜਿਸ ਦੇ ਚੱਲਦੇ ਉਕਤ ਲੋਕਾਂ ਦੀ ਵੀਡੀਓ ਬਣਾ ਕੇ ਆਪਣੇ ਸੋਸ਼ਲ ਮੀਡੀਆ ਪੇਜ ਤੇ ਵੀ ਪਾਈ ਗਈ ਸੀ। ਪੁਲਿਸ ਨੂੰ ਵੀ ਸ਼ਿਕਾਇਤ ਦਿੱਤੀ ਗਈ ਸੀ, ਪਰ ਅੱਜ ਤੱਕ ਉਕਤ ਦੋਸ਼ੀਆਂ ਦੇ ਉੱਤੇ ਕੋਈ ਢੁਕਵੀਂ ਕਾਰਵਾਈ ਨਹੀਂ ਕੀਤੀ ਗਈ, ਜਿਸ ਦੇ ਚੱਲਦੇ ਅੱਜ ਵੱਖ-ਵੱਖ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਦੇ ਆਗੂਆਂ ਸਮੇਤ ਡੀਸੀਪੀ ਸਾਹਿਬ ਨੂੰ ਉਹ ਮੰਗ ਪੱਤਰ ਦੇ ਕੇ ਦੋਸ਼ੀਆਂ ਦੇ ਉੱਤੇ ਕਾਨੂੰਨ ਮੁਤਾਬਕ ਕਾਰਵਾਈ ਦੀ ਮੰਗ ਕਰ ਰਹੇ ਨੇ। ਉੱਥੇ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਡੀਸੀਪੀ ਸਾਹਿਬ ਨੇ ਉਹਨਾਂ ਨੂੰ ਭਰੋਸਾ ਦਿੱਤਾ ਹੈ ਕਿ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਜਲਦ ਅਮਲ ਦੇ ਵਿੱਚ ਲਿਆਂਦੀ ਜਾਵੇਗੀ।
ਅੱਜ ਅਸੀਂ ਡੀਸੀਪੀ ਸਾਹਿਬ ਕੋਲ ਆਏ ਆ ਜੀ। ਦੋ ਮੰਗਾਂ ਜੀ ਸਾਡੀਆਂ। ਪਹਿਲੀ ਤੇ ਇੱਕ ਜਿਹੜਾ ਮੇਰੇ ਘਰ ਮਿਤੀ ਅਠਾਰਾਂ ਚਾਰ ਦੋ ਹਜ਼ਾਰ ਤੇਈ ਨੂੰ ਜਿਹੜਾ ਘਰ ਹਮਲਾ ਹੋਇਆ ਸੀਗਾ, ਉਹਦੇ ਵਿੱਚ ਐਸਐਚਓ ਸਦਰ ਵੱਲੋਂ ਜਿਹੜਾ ਕਿ ਮਾਮੂਲੀ ਧਾਰਾਵਾਂ ਲਾ ਕੇ ਜਿਹੜਾ ਕਿ ਗੋਂਗਲੂਆਂ ਨਾਲ ਮਿੱਟੀ ਵਾਲੀ ਝਾੜਨ ਵਾਲਾ ਕੰਮ ਕੀਤਾ ਗਿਆ। ਜਿਹੜੀ ਬਣਦੀ ਧਾਰਾ ਵਾ ਇਹ ਜਿਹੜੀ ਚਾਰ ਸੌ ਬਵੰਜਾ ਜਿਹੜੀ ਉਹ ਨਹੀਂ ਲਗਾਈ ਗਈ, ਜਦ ਕਿ ਬਕਾਇਦਾ ਡੀ ਆਪਣਾ ਐਸਐਚਓ ਸਾਹਿਬ ਨੂੰ ਜਿਹੜੀ ਹੈ ਵੀਡੀਓ ਦਿੱਤੀ ਗਈ ਸੀਗੀ ਔਰ ਮੇਰਾ ਮਹੱਲਾ ਵੀ ਜਿਹੜਾ ਪੂਰਾ ਵੀ ਗਵਾਹੀ ਦੇਣ ਨੂੰ ਵੀ ਤਿਆਰ ਸੀਗਾ, ਪਰ ਡੀਸੀ ਡੀਸੀਪੀ ਸਾਹਿਬ ਨੇ ਜਿਹੜਾ ਬਿਲਕੁਲ ਨਜ਼ਰਅੰਦਾਜ਼ ਕਰਦੇ ਹੋਏ ਮਾਮੂਲੀ ਧਾਰਾਵਾਂ ਦੇ ਤਹਿਤ ਜਿਹੜਾ ਵਾ ਕਿ ਪਰਚਾ ਦਰਜ ਕੀਤਾ ਵਾ। ਔਰ ਅੱਜ ਮਿਤੀ ਅੱਠ ਮਈ ਨੂੰ ਜਿਹੜਾ ਪਰਚਾ ਦਰਜ ਹੋਇਆ ਵਾ ਔਰ ਅੱਜ ਦਸ ਦਿਨ ਬੀਤ ਚੁੱਕੇ ਆ ਔਰ ਦੋਸ਼ੀਆਂ ਦੀ ਹਜੇ ਤੱਕ ਕਾਰਵਾਈ ਨਹੀਂ ਹੋਈ, ਅਰੈਸਟ ਵੀ ਨਹੀਂ ਕੀਤੀ ਗਈ। ਔਰ ਮੈਨੂੰ ਨਹੀਂ ਸਮਝ ਲੱਗਦੀ ਵੀ ਕਿ ਐਸਐਚਓ ਸਦਰ ਜਿਹੜੇ ਆ ਕਿ ਵੀ ਕੀ ਭਾਈਚਾਰਾ ਜਿਹੜੇ ਦੋਸ਼ੀਆਂ ਨਾਲ ਨਿਭਾ ਰਹੇ ਆ ਕਿ ਪਹਿਲਾਂ ਮੇਰੀ ਐਮਐਲਆਰ ਗਵਾ ਦਿੱਤੀ ਔਰ ਹਜੇ ਤੱਕ ਉਹਨਾਂ ਨੂੰ ਅਰੈਸਟ ਨਹੀਂ ਕੀਤਾ ਔਰ ਜਿਹੜੀ ਬਣਦੀ ਧਾਰਾ ਵਾ ਜਿਹੜੀ ਉਹ ਨਹੀਂ ਲਗਾਈ। ਇਹਦੇ ਨਾਲ ਜਿਹੜਾ ਵਾ ਕਿ ਦੋਸ਼ੀਆਂ ਦਾ ਜਿਹੜੇ ਹੌਸਲੇ ਜਿਹੜੇ ਬੁਲੰਦ ਹੋ ਚੁੱਕੇ ਆ, ਉਹ ਸ਼ਰੇਆਮ ਘੁੰਮਦੇ ਪਏ ਆ। ਔਰ ਪ੍ਰਸ਼ਾਸਨ ਜਿਹੜਾ ਵਾ, ਜੇ ਅਸੀਂ ਆਗੂ ਆ ਸਮਾਜ ਦੇ, ਜੇ ਪ੍ਰਸ਼ਾਸਨ ਨੇ ਸਾਨੂੰ ਹੀ ਨਹੀਂ ਨਿਆਂ ਨਹੀਂ ਦੇਣਾ ਤੇ ਇੱਕ ਇੱਕ ਆਮ ਇਨਸਾਨ ਜਿਹੜਾ ਵਾ ਉਹਦੀ ਸੁਣਵਾਈ ਪ੍ਰਸ਼ਾਸਨ ਕਿੱਥੋਂ ਕਰੂਗਾ? ਔਰ ਦੂਸਰਾ ਮਸਲਾ ਮਸਲਾ ਜਿਹੜਾ ਹੈਗਾ ਵਾ, ਸਾਡੇ ਪੰਕਜ ਨਾਥ ਜੀ ਆ, ਉਹਨਾਂ ਦਾ ਪਚਾਸੀ ਬਟਾ ਦੋ ਹਜ਼ਾਰ ਤੇਈ ਜਿਹੜਾ ਪਰਚਾ ਦਰਜ ਆ, ਉਹਦੇ ਵਿੱਚ ਚਾਰ ਸੌ ਬਵੰਜਾ ਦੀ ਧਾਰਾ ਲੱਗ ਚੁੱਕੀ ਹੈ ਔਰ ਤਕਰੀਬਨ ਜਿਹੜੇ ਦੋ ਤੋਂ ਤਿੰਨ ਮਹੀਨੇ ਬੀਤਣ ਦੇ ਬਾਵਜੂਦ ਵੀ ਜਿਹੜਾ ਵਾ ਐਸਐਚਓ ਸਦਰ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ, ਕਿਸੇ ਨੂੰ ਅਰੈਸਟ ਨਹੀਂ ਕੀਤਾ ਗਿਆ। ਉਹਦੀ ਵੀ ਪ੍ਰੋਪਰ ਜਿਹੜੀ ਹੈ ਐਸਐਚਓ ਸਦਰ ਨੂੰ ਜਿਹੜੀ ਹੈ ਵੀਡੀਓ ਦਿੱਤੀ ਗਈ ਹੈ। ਔਰ ਇੱਕ ਅਸੀਂ ਆਗੂ ਆ, ਪਰ ਇੱਕ ਉੱਥੇ ਜਿਹੜਾ ਆਮ ਇਨਸਾਨ ਵੀ ਜਾਂਦਾ ਵਾ, ਤੁਸੀਂ ਮੀਡੀਆ ਕਰਮੀ ਜੇ, ਤੁਸੀਂ ਆਪ ਹੀ ਜਾ ਕੇ ਦੇਖ ਸਕਦੇ ਜੇ, ਇੱਕ ਆਮ ਜਿਹੜਾ ਇਨਸਾਨ ਆ ਜਿਹੜਾ ਉਹ ਜਦੋਂ ਆਪਣੀ ਦਰਖਾਸਤ ਲੈ ਕੇ ਐਸਐਚਓ ਸਦਰ ਕੋਲ ਜਾਂਦਾ ਵਾ, ਪਹਿਲਾਂ ਤੇ ਉਹ ਮਿਲਦੇ ਨਹੀਂ ਆ, ਨਾ ਉਹ ਕਿਸੇ ਦਾ ਫੋਨ ਚੁੱਕਦੇ ਆ, ਕਿਉਂਕਿ ਸਾਡੇ ਸੰਤ ਸਮਾਜ ਨੇ ਵੀ ਕਈ ਵਾਰ ਉਹਨਾਂ ਨੂੰ ਫੋਨ ਕੀਤਾ ਪਰ ਉਹਨਾਂ ਨੇ ਫੋਨ ਚੁੱਕਣ ਦੀ ਜਿਹੜੀ ਆ ਕਿ ਉਹ ਜ਼ਹਿਮਤ ਨਹੀਂ ਉਠਾਈ ਔਰ ਫੋਨ ਵੀ ਨਹੀਂ ਚੁੱਕਿਆ। ਔਰ ਆਮ ਇਨਸਾਨ ਜਿਹੜੇ ਲੋਕ ਆ ਜਿਹੜੇ ਉਹ ਦਰਖਾਸਤੀ ਜਿਹੜੇ ਕਲਪਦੇ ਰੋਂਦੇ ਕੁਰਲਾਉਂਦੇ ਪਏ ਆ, ਉੱਥੇ ਸਦਰ ਥਾਣੇ ਦੇ ਵਿੱਚ ਕਿਸੇ ਦੀ ਸੁਣਵਾਈ ਨਹੀਂ ਹੋ ਰਹੀ।
ਮਾਮਲਾ ਜੀ ਥਾਣਾ ਸਦਰ ਦਾ ਵਾ। ਇੱਕ ਪਹਿਲਾਂ ਪਰਚਾ ਦਰਜ ਹੋਇਆ ਸੀ ਪਚਾਸੀ ਬਟਾ ਤੇਈ ਜਿਹੜੀ ਐਫ ਆਈ ਆਰ, ਉਹ ਚਾਰ ਸੌ ਬਵੰਜਾ ਤੋਂ ਜਿਹੜੇ ਦੋਸ਼ੀਆਂ ਨੇ ਉਹ ਆਪਣਾ ਅਹ, ਗੱਡੀ ਤੇ ਆ ਕੇ ਜਿਹੜਾ ਸਾ- ਘਰ ਦੇ ਵਿੱਚ ਹਮਲਾ ਕੀਤਾ ਸੀ ਔਰ ਬਕਾਇਦਾ ਵੀਡੀਓ ਤਹਿਤ ਜਿਹੜਾ ਦੋਸ਼ੀਆਂ ਦੇ ਪ- ਕਾਰਵਾਈ ਹੋ ਗਈ, ਦੋ ਮਹੀਨੇ ਹੋ ਚੱਲੇ ਆ, ਪਰ ਨਾ ਤੇ ਗੱਡੀ ਬਰਾਮਦ ਕੀਤੀ ਗਈ ਆ ਪ੍ਰਸ਼ਾਸਨ ਐਸਐਚਓ ਸਦਰ ਵੱਲੋਂ ਤੇ ਨਾ ਹੀ ਦੋਸ਼ੀਆਂ ਨੂੰ ਅਰੈਸਟ ਕੀਤਾ ਜਾ, ਤੇ ਤੇ ਜਿਹੜੇ ਦੋਸ਼ੀ ਆ ਉਹ ਸ਼ਰੇਆਮ ਘੁੰਮ ਰਹੇ ਆ। ਤਾਂ ਔਰ ਦੂਜਾ ਦੂਜਾ ਇਸੇ ਹੀ ਤਹਿਤ ਜਿਹੜਾ ਸਾਡੇ ਪ੍ਰਧਾਨ ਲੱਕੀ ਵੈਦ ਤੇ ਵੀ ਇਸੇ ਤਰ੍ਹਾਂ ਦਾ ਹੀ ਕੋਈ ਵਾਕਿਆ ਹੋਇਆ, ਜਿਹਦੇ ਵਿੱਚ ਕਿ ਤੇ ਆਪਣਾ ਮਾਮੂਲੀ ਧਾਰਾ ਤਹਿਤ ਪਰਚਾ ਦਰਜ ਕੀਤਾ ਵਾ, ਜਿਹੜੀਆਂ ਬਣਦੀਆਂ ਕਾਨੂੰਨੀ ਧਾਰਾਵਾਂ ਉਹਦੇ ਤਹਿਤ ਜਿਹੜੀ ਕਾਰਵਾਈ ਨਹੀਂ ਕੀਤੀ ਗਈ। ਅੱਜ ਆਪਾਂ ਡੀਸੀਪੀ ਸਾਹਿਬ ਨੂੰ ਮਿਲੇ ਆ ਔਰ ਉਹਨਾਂ ਵਿਸ਼ਵਾਸ ਦਿਵਾਇਆ ਕਿ ਦੋਵਾਂ ਪਰਚਿਆਂ ਦੇ ਵਿੱਚ ਜਿਹੜੇ ਇਹ ਜਿਹਦੇ ਵਿੱਚ ਵਾਧਾ ਜੁਰਮ ਹੋਣ ਵਾਲਾ, ਉਹ 'ਚ ਵਾਧਾ ਜੁਰਮ ਕ- ਕੀਤਾ ਜਾਊਗਾ ਔਰ ਜਿਹੜੇ ਦੋਸ਼ੀਆਂ ਨੂੰ ਅਰੈਸਟ ਪੈਣ ਵਾਲੀ ਆ ਉਹਨਾਂ ਨੂੰ ਅਰੈਸਟ ਕੀਤਾ ਜਾਊਗਾ। ਜੇ ਨਹੀਂ ਇਨਸਾਫ ਮਿਲਦਾ ਤੇ ਸਮਾਜ ਫਿਰ ਸੜਕਾਂ ਤੇ ਉਤਰੂਗਾ ਤੇ ਔਰ ਸਾਰੀਆਂ ਜਥੇਬੰਦੀਆਂ ਨੂੰ ਨਾਲ ਲੈ ਕੇ ਜਿਹੜਾ ਆਪਾਂ ਵਾਲਮੀਕ ਸਮਾਜ ਇੱਕ ਵੱਡੇ ਪ੍ਰਦਰਸ਼ਨ ਵੱਡੇ ਤੌਰ ਤੇ ਪ੍ਰਦਰਸ਼ਨ ਕਰੂਗਾ।
S M Z news ਦੇ ਲਈ ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।